ਗੁਰੂਆ।
ਆਇਆ ਯਾਰ, ਕਹਿ ਕੇ ਤੂੰ ਅੱਧੇ ਘੰਟੇ ਦਾ ਲੈ ਆਇਆ ਯਾਰ, ਕਦੋਂ ਦੇ ਆਇਆ? ਮੈਂ ਨਹੀਂ ਜਾਣਾ ਜੁਣਾ ਯਾਰ।
ਚਲ ਪਾਣੀ ਪਿਆ ਦੇਣਾ ਦੁਕਾਨ ਤੋਂ।
ਕਿਹੜੀ ਦੁਕਾਨ ਤੇ ਜਾਣਾ ਯਾਰ, ਉਹੀ ਗੱਲਾਂ।
ਚਾਹਤ ਕਲੈਕਸ਼ਨ ਮੋਗਾ ਵਾਲੇ।
ਉਹ ਜਾ ਭਰਾ, ਮਸ਼ਹੂਰ ਪਤਾ ਕਿੰਨੇ ਐਵੇਂ ਲਫੜੇ ਪਵਾ ਦੇਗਾ।
ਓ ਮੇਰੀ ਗੱਲ ਸੁਣ, ਆਪਾਂ ਅਗਲਾ ਸਮਾਨ ਹੀ ਵੇਖਣਾ।
ਉਹ ਮੈਂ ਨਹੀਂ ਜਾਣਾ ਜੁਣਾ ਯਾਰ। ਉਹ ਨਹੀਂ, ਤੂੰ ਜਾ ਭਰਾਵਾ। ਮੈਂ ਉਹ ਨਹੀਂ ਯਾਰ, ਉਹ ਨਹੀਂ ਯਾਰ, ਬਾਬੇ ਮੰਨੀ ਦਾ ਉਹ ਕੁੱਟਣਗੇ ਯਾਰ, ਉਹ ਰਹਿਣ ਦੇ ਭਰਾ ਬਣ ਕੇ।
ਓਏ ਆ ਜਾ, ਤੈਨੂੰ ਮੈਂ ਸਮਾਨ ਦਿਖਾ ਕੇ ਲਿਆਉਣਾ। ਬਹੁਤ ਵਧੀਆ ਭਰਾ ਸਮਾਨ, ਬੜਾ ਵਧੀਆ ਉਹਨਾਂ ਦਾ। ਬੂਟ ਸਾਰੇ ਵੇਖਾਂਗੇ, ਜਿਹੜੀ ਆਪਣੇ ਕੋਲ ਨਾ ਹੋਈ ਉਹਦੇ ਕੋਲ ਆਪਾਂ ਕਹਾਂਗੇ ਉਹੀ ਲੈਣੀ ਆ। ਮੈਂ ਹੈਗਾ ਨਾ
ਦੇਖ ਲਾ ਯਾਰ, ਲਫੇੜੇ ਨਾ ਪੈ ਜਾਣ।
ਦੁਕਾਨ ਬੰਬਾ ਬੱਬਾ।
ਬਈ ਤੂੰ ਗੱਲ ਸੰਭਾਲਣੀ ਆ ਸਾਰੀ ਯਾਰ। ਵੀਰੇ
ਚੱਲ ਬਾਈ ਜੀ।
ਠੀਕ ਹੋ ਜੀ ਬਾਈ?
ਵਧੀਆ ਵਧੀਆ ਬਈ, ਹਾਂਜੀ।
ਸਾਨੂੰ ਨਾ ਯਾਰ ਉਹ ਬੂਟ ਵਿਖਾ ਦੇ ਜਿਹੜਾ ਬਟਨ ਜਿਹਾ ਨੱਪ ਕੇ ਕੱਸੇ ਜਾਂਦੇ, ਜਾਪਾਨੀ
ਜਾਪਾਨੀ ਲਓ ਮਹਾਰਾਜ, ਜਾਪਾਨੀ। ਇਹ ਆ ਵੀਰੇ ਜਾਪਾਨੀ ਬੂਟ ਆਵੇ।
ਬੂਟ ਚੈੱਕ ਕਰ ਬਾਬਾ, ਬੂਟ ਚੈੱਕ ਕਰ।
ਬਟਨ ਐ ਖੋਲਦਾ ਤੇ ਬਈ ਫੀਤੇ ਕੱਸਣ ਦੀ ਲੋੜ ਨਹੀਂ, ਐ ਕੱਸੇ ਜਾਂਦੇ, ਨਾਲੇ ਬੰਨਣ ਦੀ ਲੋੜ ਨਹੀਂ ਫੀਤੇ।
ਅੱਛਾ, ਆਪਾਂ ਨੂੰ ਨਾ ਰੈੱਡ ਟੇਪ ਓਰੀਜਨਲ ਚਾਹੀਦਾ।
ਕੁਆਲਿਟੀ ਵਾਲਾ ਰੈੱਡ ਟੇਪ ਵੀਰੇ ਲੈ, ਦੋ ਸੌ ਪਰਸੈਂਟ ਓਰੀਜਨਲ ਸੂਲ। ਦਸ ਕਿੰਨੇ ਲੈਣੇ? ਚੱਕ ਆਰਟੀਕਲ ਚਾਰ ਪੰਜ ਛੇ ਸੱਤ ਅੱਠ ਅੱਠ ਨੌਂ ਆਰਟੀਕਲ ਵੀਰੇ, ਦੱਸ ਕਿਹੜਾ ਲੈਣਾ?
ਬੱਲੇ ਬੱਲੇ ਯਾਰ, ਆਪਾਂ ਨੂੰ ਨਾ ਨਾਈਕੀ ਚਾਹੀਦਾ, ਓਰੀਜਨਲ ਨਾਈਕੀ ਘੈਂਟ।
ਨਾਈਕੀ ਵੀਰੇ ਲੈ, ਚੱਕ ਨਾਈਕੀ ਲੈ, ਹਲਾ ਨਾਈਕੀ ਵਿੱਚ ਆਪਣੇ ਕੋਲ ਆਹ ਆਰਟੀਕਲ ਬ੍ਰਦਰ ਸਟਾਰ, ਨਾਈਕੀ ਦੇ ਵਿੱਚ ਸਟਾਰ ਪਾਤਾ ਆਪਾਂ।
ਹੈਂ, ਹੋਰ ਦਿਖਾ ਦੇ ਇਹਦੇ ਨਾਲ ਦੇ ਚਾਰ।
ਹਾਂ, ਹੋਰ ਦੱਸੋ ਮਾਰੇ ਕਿਹੜਾ? ਅੱਜ ਕੋ ਸਕੈਚਰ ਦੇ ਦਈਏ, full light weight article, full light weight.
ਮੈਨੂੰ ਨਾ ਯਾਰ ਆਪਾਂ ਨੂੰ ਚਾਹੀਦੇ ਬੂਟ ਉਹ ਵੁੱਡ ਸੋਲ ਜੁੱਤੀ ਆ ਦੀ ਠੱਕ ਠੱਕ ਓਰੀਜਨਲ ਚ।
Wood sole ਵੀ ਦੇ ਦਿੰਦੇ ਮਹਾਰਾਜ, ਵੁੱਡ ਸੋਲ ਢਿੱਗ ਲੱਗਿਆ ਮਾਰ ਚਾਰ ਕਲੈਕਸ਼ਨ ਦੇ ਕੋਲ ਢਿੱਗ ਵੁੱਡ ਸੋਲ। ਆਹ ਦੇਖੋ ਡੱਬੇ ਧਾਕ ਲੱਗੀ ਪਈ ਮਹਾਰਾਜ, ਵੁੱਡ ਸੋਲ ਦੀ ਧਾਕ।
ਸਾਨੂੰ ਮਤਲਬ ਬ੍ਰਾਂਡ ਜੇ ਤੇ ਵਿਖਾ ਦੇ ਘੈਂਟ ਕੁਆਲਿਟੀ ਦੇ।
ਲਓ ਮਹਾਰਾਜ ਐਲ ਵੀ ਐਲ ਵੀ ਨਾਲੇ ਚੈਲਸੀ ਪੂਰੀ ਐਂਡ ਕੁਆਲਿਟੀ ਦੇ ਵਿੱਚ।
ਮੈਂ ਉਹ ਨਾ ਡੈਡੀ ਖੜਾ ਹੀ ਬਾਹਰ, ਉਹ ਸਾਹਮਣੇ
ਚੱਲ
ਉਹ ਬੈਠੋ ਮਹਾਰਾਜ, ਆਰਟੀਕਲ ਬਹੁਤ ਪਏ ਆਪਣੇ ਕੋਲੇ।
ਆ ਆ ਬਾਈ ਨੂੰ ਦਿਖਾਉ ਮੈਂ ਆ ਗਿਆ।
ਉਹ ਦੱਸ ਕੀ ਦਿਖਾਵਾਂ?
ਸਾਨੂੰ ਨਾ ਯਾਰ ਕੁੜਤੇ ਪਜਾਮੇ ਨਾਲ ਪੈਣ ਬੂਟ, ਪੈਂਟਾਂ ਸ਼ਰਟ ਨਾਲ ਵੀ ਪੈਣ, ਉਹ ਵਿਖਾ ਦੇ।
ਮੈਂ ਕਿਹਾ ਨਜ਼ਾਰਾ ਆਹ ਦੇਖ, ਐਂਡਲੈਸ ਹਾਈ ਕੁਆਲਿਟੀ ਬੂਟ। ਅੱਛਾ
ਇਹ ਤਾਂ ਯਾਰ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਮਹਿੰਗੇ ਲੱਗ।
ਐਂਡ ਐਂਡ ਚਾਹਤ ਕਲੈਕਸ਼ਨ ਚਾਰ ਪੰਜ ਹਜ਼ਾਰ ਦੇ ਬੂਟਾਂ ਨੂੰ ਸਿਰਫ ਲੈਸ ਤੇ ਕਿੰਨੇ ਦਿੰਦੀ ਆ? ਸਾਢੇ ਅੱਠ ਸੌ, ਸਾਢੇ ਛੇ ਸੌ ਮਹਾਰਾਜ।
ਸਾਢੇ ਛੇ ਸੌ, ਸਾਢੇ ਅੱਠ ਸੌ।
ਹਾਂਜੀ, ਜਿਹੜੇ ਮਾਰਕੀਟ ਵਿੱਚ ਬੂਟ ਰੈੱਡ ਟੇਪ ਦੇ ਤੁਹਾਨੂੰ ਪੰਦਰਾਂ ਸੌ ਦੋ ਹਜ਼ਾਰ ਦੇ ਮਿਲਦੇ, ਆਪਣੇ ਕੋਲ ਸਾਢੇ ਅੱਠ ਸੌ। ਜਿਹੜੀ ਵੁੱਡ ਸੋਲ ਜੁੱਤੀ ਮਹਾਰਾਜ ਤੁਹਾਨੂੰ ਦੋ ਹਜ਼ਾਰ ਦੀ ਮਿਲਦੀ, ਆਪਣੇ ਕੋਲ ਅੱਠ ਸੌ ਰੁਪਏ, ਬਾਰਾਂ ਸੌ ਰੁਪਏ।
ਬੱਲੇ ਯਾਰ,
ਦੱਸੋ ਕੀ ਦੇ ਦਈਏ? ਚੱਕੋ ਵੈਰਾਈਟੀਆਂ ਚੈੱਕ ਕਰੋ ਵੀਰੇ, ਵੈਰਾਈਟੀਆਂ। ਆਹ ਚੱਕ ਨਾਈਕੀ ਦੇ ਆਰਟੀਕਲ ਲੈ, ਫਸਟ ਲੋਲ ਦਾ।
ਓਗੀ ਓਗੀ ਹੈ ਨੀ ਤੇਰੇ ਕੋਲ ਓਗੀ?
ਔਗੀ ਮਹਾਰਾਜ, ਔਗੀ ਦਾ ਢਿੱਗ ਲਾ ਦਿੰਦੇ ਆ। ਦੱਸ ਹੋਰ ਕਿੰਨੇ ਚਾਹੀਦੇ ਨੇ?
ਹਾਂ, ਮੈਂ ਆਉਣਾ ਮੜਾ ਸੈਟਿੰਗ ਜੀ ਕਰਕੇ ਨਾ ਅ, ਅ, ਮ- ਮਾੜਾ ਆਉਣਾ ਸੀਗਾ ਮੈਂ।
ਕਿੱਧਰ ਹੈ? ਕੋਈ ਨਹੀਂ,
ਮੈਂ ਤਾਂ ਐਨਕਾਂ ਲੈਣ ਆਇਆ ਸੀ ਅਸਲ 'ਚ, ਐਨਕਾਂ ਐਨਕਾਂ ਚ- ਐਨਕਾਂ
ਐਨਕ ਦੇ ਕੇ ਤੋਰਾਂਗੇ, ਬੈਠੋ ਮਹਾਰਾਜ, ਕੋਈ ਨਹੀਂ, ਦੇ ਕੇ ਤੋਰਾਂਗੇ, ਕੋਈ ਗੱਲ ਨਹੀਂ।
ਐਨਕਾਂ ਬਟੂਏ ਲੈਣ ਆਇਆ ਸੀ ਮੈਂ ਤਾਂ।
ਬਟੂਏ ਆਪ ਢਿੱਗ ਲੱਗੇ ਵੇ ਬਟੂਏ ਦੇ। ਕਿੰਨੇ ਬਟੂਏ ਚਾਹੀਦੇ ਨੇ?
ਐਨਕਾਂ ਐਨਕਾਂ ਵਿਖਾ ਦੇ ਫਿਰ, ਐਨਕਾਂ ਐਨਕਾਂ ਤਾਂ
ਐਨਕਾਂ ਵੇਖ, ਐਨਕਾਂ ਦੋ ਦੋ ਠਾਬੇ ਭਰੇ ਵੇ ਐਨਕਾਂ ਦੇ। ਕੋਈ ਗੱਲ ਨਹੀਂ ਮਹਾਰਾਜ, ਬੇਫਿਕਰ ਹੋ ਜਾਓ, ਤੁਹਾਨੂੰ ਏਦਾਂ ਨਹੀਂ ਜਾਣ ਦਿੰਦੇ, ਬੂਟ ਚਕਾ ਕੇ ਜਾਣ ਦਿਆਂਗੇ, ਠੀਕ ਆ?
ਮੈਂ ਬੂਟ ਨਾ
ਪਤੰਦਰਾ ਮਿੰਟ ਮਾਰ ਤੇ ਸਾਰਾ ਮਾਲ ਜੜ ਦੇ, ਠੀਕ ਆ ਨਾ?
ਬੂਟ ਬੂਟ ਚੱਕ ਦਿੰਦਾ।
ਹਾਂ, ਗਾਂਹ ਤੋਂ ਇੱਧਰ ਨੂੰ ਮੂੰਹ ਨਾ ਕਰੀ ਜ਼ਿਆਦਾ ਲੱਗੇ ਆਪਾਂ ਨੂੰ। ਛੇਤੀ ਕਰ, ਮਿੰਟ ਮਾਰ। ਤੇਰੇ ਵਰਗੇ ਦਸ ਗਾਹਕ ਹੋਰ ਆ ਗਏ ਤਾਂ ਮੇਰਾ ਤਾਂ ਚੱਲ ਗਿਆ ਕੰਮ। ਆਗੇ ਗੁੱਡ ਸੁਣ ਜੁੱਤੀਆਂ ਦੀ ਛੱਕ ਛੱਕ ਦੀ ਜੇਬ ਤੇ ਧੇਲਾ ਨਹੀਂ ਤੇ ਕਰਦੇ ਮੇਲਾ ਮੇਲਾ।
ਚੰਗਾ ਬਾਈ।